ਪਤਾ ਨਹੀਂ ਬੇਟੇ, ਉਹ ਬੰਦਾ ਅੱਗੇ ਅੱਗੇ ਭੱਜਦਾ ਪਿਆ ਸੀ, ਪਿੱਛੇ ਪਿੱਛੇ ਡਰਾਟ ਤਲਵਾਰਾਂ ਉਹਨਾਂ ਫੜੀਆਂ ਹੋਈਆਂ ਸੀ ਉਹਨਾਂ ਨੇ।
ਕਿੰਨੇ ਬੰਦੇ ਸੀ?
ਕਚਹਿਰੀ ਦੇ ਸਾਨੂੰ ਜੋ ਜਾਣਕਾਰੀ ਮਿਲੀ ਹੈ, ਕਚਹਿਰੀ 'ਚ ਕੁਝ ਲੋਕ ਹੈਬੋਵਾਲ ਦੇ ਤਰੀਕ ਭੁਗਤਣ ਆਏ ਸੀਗੇ। ਤਰੀਕ ਭੁਗਤ ਹੀ ਜਦੋਂ ਕਚਹਿਰੀ ਦੀ Back Side ਤੋਂ ਨਿਕਲੇ ਤੇ ਪਹਿਲਾਂ ਉੱਥੇ ਕੁਝ ਹਮਲਾਵਰਾਂ ਨੇ ਉਹਨਾਂ ਤੇ ਹਮਲਾ ਕੀਤਾ। ਹਾਂ, ਹਲੇ Back Side ਤੇ ਦੇਖੋਗੇ ਖੂਨ ਉੱਥੇ ਬਹੁਤ ਗਿਰਿਆ ਪਿਆ। ਜਦੋਂ ਬੰਦੇ ਭੱਜਦੇ ਆਏ ਇੱਥੇ, ਬਿਲਕੁਲ ਪਲੈਨਿੰਗ ਨਾਲ ਪਹਿਲਾਂ ਉਹਨਾਂ ਦੇ ਟਾਇਰਾਂ ਤੇ। ਕਦੀ ਬਾਤ ਕੈਸਟਲ ਦੇ ਵਿੱਚ ਵਿਆਹ ਦੇ ਵਿੱਚ ਲੋਕ ਜਦੋਂ ਆਉਂਦੇ ਨੇ, ਉੱਥੇ ਆਮ ਬੰਦਿਆਂ ਦੀ ਜਾਨ, ਕੌਣ ਇਹ ਸਾਰੀ ਚੀਜ਼ਾਂ ਦਾ ਇਨਸਾਫ ਦਿਲਾਏਗਾ?
ਲੁਧਿਆਣਾ ਦੇ ਕੋਰਟ ਪਰਿਸਰ ਤੇ ਪਿੱਛੇ ਦਿਨ ਦਿਹਾੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਦੀ ਕਾਰ ਤੇ ਹਮਲਾ ਕੀਤਾ ਗਿਆ। ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਲੁਧਿਆਣਾ ਦੇ ਕੋਰਟ ਪਰਿਸਰ ਦੀ Back Side ਤੇ ਹੰਗਾਮਾ ਹੋ ਜਾਂਦਾ ਹੈ। ਅਣਪਛਾਤੇ ਲੋਕਾਂ ਨੇ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਹਮਲੇ ਅ, ਤੇ ਮੌਕੇ ਤੇ ਹਮਲੇ ਤੋਂ ਬਾਅਦ ਮੌਕੇ ਤੇ ਹਫੜਾ ਤਫੜੀ ਦਾ ਮਾਹੌਲ ਬਣ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜਾ, ਸਥਿਤੀ ਤੇ ਕਾਬੂ ਪਾ ਲਿਆ ਗਿਆ ਹੈ। ਮੌਕੇ ਤੇ ਮੌਜੂਦ ਇੱਕ ਔਰਤ ਨੇ ਵੀ ਦੱਸਿਆ ਕਿ ਕੁਝ ਲੋਕਾਂ ਦੇ ਵੱਲੋਂ ਇੱਕ ਵਿਅਕਤੀ ਦੀ ਗੱਡੀ ਤੇ ਹਮਲਾ ਕੀਤਾ ਗਿਆ। ਜੀ ਹਾਂ, ਗੱਡੀ ਤੋਂ ਬਾਹਰ ਨਿਕਲ ਕੇ ਉਸ ਨੂੰ ਕੁੱਟਿਆ ਗਿਆ, ਤਾਬੜਤੋੜ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ। ਤਸਵੀਰਾਂ ਵੇਖ ਸਕਦੇ ਹੋ, ਹਮਲਾਵਰ ਨੇ ਨੌਜਵਾਨ ਦੀ ਗੱਡੀ ਨੂੰ ਨਿਸ਼ਾਨਾ ਬਣਾਇਆ, ਗੱਡੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਗੱਡੀ ਦੇ ਸ਼ੀਸ਼ੇ ਤੱਕ ਟੁੱਟ ਗਏ ਨੇ, ਟਾਇਰਾਂ ਨੂੰ ਵੀ ਫਾੜ ਦਿੱਤਾ ਗਿਆ ਹੈ। ਕਾਰ ਬੁਰੀ ਤਰ੍ਹਾਂ ਹਾਦਸਾਗ੍ਰਸਤ ਹੋ ਗਈ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਸੀ। ਮਗਰ ਉਹਦੇ ਬੰਦੇ ਸੀ, ਪੰਜ ਛੇ ਬੰਦੇ ਸੀ ਉਹਦੇ ਮਗਰ।
ਕੌਣ?
ਡਰਾਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਆਂਟੀ, ਇੱਕ ਮਿੰਟ।
ਡਰਾਟ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰੇ ਨਾਂ ਤਾਸ਼ਾ ਰਾਣੀ ਬੇਟੇ।
ਅੱਛਾ ਜੀ।
ਕੀ ਹੁਆ, ਕੀ ਗੱਲਬਾਤ ਹੋਈ ਹੈ?
ਪਤਾ ਨਹੀਂ ਬੇਟੇ, ਉਹ ਬੰਦਾ ਅੱਗੇ ਅੱਗੇ ਭੱਜਦਾ ਪਿਆ ਸੀ, ਪਿੱਛੇ ਪਿੱਛੇ ਡਰਾਟ ਤਲਵਾਰਾਂ ਉਹਨਾਂ ਫੜੀਆਂ ਹੋਈਆਂ ਸੀ ਉਹਨਾਂ ਨੇ।
ਕਿੰਨੇ ਬੰਦੇ ਸੀਗੇ?
ਪੰਜ ਛੇ ਬੰਦੇ ਹੈਗੇ ਸੀ ਬੇਟੇ।
ਔਰ ਜਿਨ੍ਹਾਂ ਨੂੰ ਮਾਰ ਰਹੇ ਸੀਗੇ ਉਹ ਕਿੰਨੇ ਸੀ?
ਉਹ ਤੇ ਮੈਂ ਇਕੱਲਾ ਹੀ ਦੇਖਿਆ ਉਹਨੂੰ, ਇਕੱਲੇ ਪਹਿਲੇ ਇੱਥੇ ਇੱਥੇ ਸੁੱਟਿਆ ਸਾਡੇ।
ਹੂੰ।
ਅਸੀਂ ਤੇ ਬੈਠੇ ਹੀ ਬਾਹਰ ਧੁੱਪੇ।
ਅੱਛਾ, ਉਹ ਮਤਲਬ ਕੋਰਟ 'ਚ ਤਰੀਕ ਤਰੂਕ ਭੁਗਤਣ ਆਇਆ ਸੀ?
ਪਤਾ ਨਹੀਂ ਬੇਟੇ, ਇੰਨਾ ਨਹੀਂ ਪਤਾ ਸਾਨੂੰ।
ਆਂਟੀ, ਕਿੰਨੇ ਵਜੇ ਦੀ ਗੱਲ ਹੋਈ?
ਤੇ ਕਿੱਥੇ ਕੁ ਸੱਟਾਂ ਮਾਰੀਆਂ ਉਹਨਾਂ ਨੇ?
ਆਂਟੀ, ਕਿੰਨੇ ਵਜੇ ਦੀ ਗੱਲ ਹੋਣੀ?
ਇਹ ਦੋ ਵਜੇ।
ਐਡਵੋਕੇਟ ਸੌਰਵ।
ਅੱਛਾ ਸਰ, ਕੀ ਜਾਣਕਾਰੀ ਹੈ ਸਰ ਪੂਰੇ ਮਾਮਲੇ ਦੀ?
ਦੇਖੋ, ਕਚਹਿਰੀ ਦੇ ਸਾਨੂੰ ਜੋ ਜਾਣਕਾਰੀ ਮਿਲੀ ਹੈ, ਕਚਹਿਰੀ 'ਚ ਕੁਝ ਲੋਕ ਹੈਬੋਵਾਲ ਦੇ ਤਰੀਕ ਭੁਗਤਣ ਆਏ ਸੀਗੇ। ਤਰੀਕ ਭੁਗਤ ਹੀ ਜਦੋਂ ਕਚਹਿਰੀ ਦੀ Back Side ਤੋਂ ਨਿਕਲੇ ਤੇ ਪਹਿਲਾਂ ਉੱਥੇ ਕੁਝ ਹਮਲਾਵਰਾਂ ਨੇ ਉਹਨਾਂ ਤੇ ਹਮਲਾ ਕੀਤਾ। ਬੜਾ ਖੂਨ ਉੱਥੇ ਗਿਰਿਆ ਪਿਆ।
ਮਤਲਬ ਕਚਹਿਰੀ ਦੇ ਅੰਦਰ?
ਕਚਹਿਰੀ ਦੇ ਅੰਦਰ ਆ, ਬਿਲਕੁਲ ਆ, ਅੰਦਰ ਹੀ ਹਲੇ।
Back side ਤੇ।
ਹਾਂ, ਹਲੇ Back Side ਤੇ ਦੇਖੋਗੇ ਖੂਨ ਉੱਥੇ ਬਹੁਤ ਗਿਰਿਆ ਪਿਆ। ਉਹ ਜਦੋਂ ਬੰਦੇ ਭੱਜਦੇ ਆਏ ਇੱਥੇ, ਬਿਲਕੁਲ ਪਲੈਨਿੰਗ ਨਾਲ ਪਹਿਲਾਂ ਉਹਨਾਂ ਦੇ ਟਾਇਰਾਂ ਤੇ ਦਾਤ ਮਾਰੇ ਗਏ ਉਹਨਾਂ ਦੇ।
ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕੋਈ ਪਤਾ ਲੱਗਿਆ?
ਅੱਛਾ, ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਐਸੀ ਤੋਂ ਅੰਦਰ ਕੰਪਲੈਕਸ ਦੇ ਵੀ ਸੀਗੇ।
ਠੀਕ ਹੈ ਜੀ।
ਬਾਕੀ ਤੋਂ ਡਿਪਟੀ ਸਾਹਿਬ ਆਏ ਆ, ਪੰਜਾਬ ਪੁਲਿਸ ਆਈ ਹੋਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਉਹ ਸਾਰੀ ਜਾਂਚ ਪੜਤਾਲ ਕਰ ਰਹੇ ਨੇ, ਪਰ
ਸਹਿਮ ਦਾ ਮਾਹੌਲ ਹੈ, ਲੱਗਦਾ ਕਿ ਕੋਈ
ਸਹਿਮ ਦਾ ਮਾਹੌਲ, ਮੈਂ ਤਾਂ ਗਵਰਨਰ ਸਾਹਿਬ ਨੂੰ ਇਹੀ ਮੰਗ ਕਰਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਤਾਂ ਸੂਬਾ ਸਾਂਭਿਆ ਨਹੀਂ ਜਾ ਰਿਹਾ, ਲੁਧਿਆਣੇ ਸ਼ਹਿਰ ਦਾ ਨਾਮ ਤਾਂ ਪਹਿਲਾਂ ਗੈਂਗਲੈਂਡ ਰੱਖ ਦੇਣਾ ਚਾਹੀਦਾ ਹੈ। ਔਰ ਦੂਜਾ, ਪੰਜਾਬ ਦੀ ਜਿਹੜੀ ਜਿਹੜੀ ਛਵੀ ਜਾ ਰਹੀ ਹੈ ਦੂਜੇ ਸੂਬਿਆਂ ਦੇ ਵਿੱਚ ਕਿ ਕਿੱਥੇ ਕਦੀ ਕਬੱਡੀ ਪਲੇਅਰ, ਕਦੀ ਬਾਤ ਕੈਸਟਲ ਦੇ ਵਿੱਚ ਵਿਆਹ ਦੇ ਵਿੱਚ ਲੋਕ ਜਦੋਂ ਆਉਂਦੇ ਨੇ, ਉੱਥੇ ਆਮ ਬੰਦਿਆਂ ਦੀ ਜਾਨ, ਕੌਣ ਇਹ ਸਾਰੀ ਚੀਜ਼ਾਂ ਦਾ ਇਨਸਾਫ ਦਿਲਾਏਗਾ? ਪੰਜਾਬ ਦੇ ਗਵਰਨਰ ਸਾਹਿਬ ਨੂੰ ਮੰਗ ਹੈ ਕਿ ਇੱਥੇ ਸ਼ਾਸਨ ਲਾ ਕੇ ਔਰ ਇਹ ਸਾਰੇ ਜ਼ਿਲ੍ਹਿਆਂ ਦਾ ਨਾਮ ਗੈਂਗਲੈਂਡ ਰੱਖ ਦੇਣਾ।